ਪਤਾ ਹੈ ਆਪਾਂ ਗਿਲਾ ਕਦੋਂ ਕਰਨੇ ਆ, ਆਪਾਂ ਸ਼ਿਕਵਾ ਕਦੋਂ ਕਰਨੇ ਆ, ਉਲਾਹਮਾ ਕਦੋਂ ਲੈ ਕੇ ਜਾਂਦੇ ਹਾਂ ਜਾਂ ਕਦੋਂ ਦਿੰਦੇ ਹਾਂ? ਆਪਾਂ ਉਦੋਂ ਗਿਲਾ ਕਰਨੇ ਆ ਜਦੋਂ ਕੋਈ ਵੀ ਕੰਮ ਜਿਹੜਾ ਹੈ ਉਹ ਸਾਡੀ ਪਸੰਦ ਦੇ ਅਨੁਸਾਰ ਨਾ ਹੋਇਆ ਹੋਵੇ। ਜਦੋਂ ਕੋਈ ਕੰਮ ਸਾਡੇ ਪਸੰਦ ਦਾ ਨਾ ਹੋਇਆ ਹੋਵੇ ਤਾਂ ਆਪਾਂ ਗਿਲਾ ਕਰਨੇ ਹਾਂ, ਆਪਾਂ ਉਲਾਹਮਾ ਲੈ ਕੇ ਜਾਂਦੇ ਹਾਂ। ਪਹਿਲਾਂ ਤਾਂ ਆਪਾਂ ਦੁਨੀਆ ਦੇ ਵਿੱਚ ਲੋਕਾਂ ਨੂੰ, ਪਰਿਵਾਰ ਵਾਲਿਆਂ ਨੂੰ, ਮਾਂ ਪਿਓ ਨੂੰ, ਇਹਨਾਂ ਨੂੰ ਹੀ ਉਲਾਹਮਾ ਦਿੰਦੇ ਸੀ, ਪਰ ਹੁਣ ਤਾਂ ਆਪਾਂ ਪਰਮਾਤਮਾ ਅੱਗੇ ਵੀ ਜਾ ਕੇ ਗਿਲਾ ਕਰਨ ਲੱਗ ਪੈਂਦੇ ਹਾਂ, ਉਲਾਹਮਾ ਦੇਣ ਲੱਗ ਪੈਂਦੇ ਹਾਂ ਕਿ ਜੋ ਪਰਮਾਤਮਾ ਨੇ ਕੀਤਾ ਹੈ ਉਹ ਸਹੀ ਨਹੀਂ ਹੈਗਾ। ਸਿਰਫ ਉਹ ਇਨਸਾਨ ਉਲਾਹਮਾ ਲੈ ਕੇ ਨਹੀਂ ਜਾਂਦਾ ਜਾਂ ਗਿਲਾ ਨਹੀਂ ਕਰਦਾ ਜਿਹੜਾ ਉਹਦੇ ਹੁਕਮ ਦੇ ਵਿੱਚ ਹੁੰਦਾ ਹੈ, ਜਿਹੜਾ ਇਹ ਸਮਝ ਲੈਂਦਾ ਹੈ ਕਿ ਜੋ ਵੀ ਉਹ ਪਰਮਾਤਮਾ ਕਰ ਰਿਹਾ ਹੈ, ਜੋ ਵੀ ਆਲੇ ਦੁਆਲੇ ਹੋ ਰਿਹਾ ਹੈ, ਜਿਹੜਾ ਵੀ ਕੰਮ ਹੋ ਰਿਹਾ ਹੈ, ਉਹ ਬਹੁਤ ਵਧੀਆ ਹੋ ਰਿਹਾ ਹੈ ਕਿਉਂਕਿ ਉਹ ਉਸਦੇ ਹੁਕਮ ਦੇ ਵਿੱਚ ਹੋ ਰਿਹਾ ਹੈ ਤੇ ਜੋ ਵੀ ਉਹ ਕਰਦਾ ਹੈ ਉਹ ਮਿੱਠਾ ਲੱਗਣ ਲੱਗ ਪੈਂਦਾ ਹੈ। ਫਿਰ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨੇ ਹਾਂ। ਜਦੋਂ ਪਰਮਾਤਮਾ ਦੀ ਸਿਫਤ ਸਲਾਹ ਕੀਤੀ, ਗੁਰਬਾਣੀ ਪੜ੍ਹੀ, ਤੇ ਫਿਰ ਮਨ ਜਿਹੜਾ ਹੈ ਉਹ ਆਨੰਦ ਦੇ ਵਿੱਚ ਆਉਣ ਲੱਗ ਪੈਂਦਾ ਹੈ। ਫਿਰ ਕਿਸੇ ਵੀ ਗੱਲ ਦਾ ਕੋਈ ਗਿਲਾ ਨਹੀਂ ਹੁੰਦਾ, ਕਿਸੇ ਗੱਲ ਦਾ ਕੋਈ ਦੁੱਖ ਨਹੀਂ ਹੁੰਦਾ, ਕਿਉਂਕਿ ਕੋਈ ਐਕਸਪੈਕਟੇਸ਼ਨ ਨਹੀਂ ਹੁੰਦੀ ਕਿ ਇਹ ਚੀਜ਼ ਇੱਦਾਂ ਹੋਣੀ ਚਾਹੀਦੀ ਸੀ ਤੇ ਤਾਂ ਕਰਕੇ ਮੈਂ ਦੁਖੀ ਹਾਂ ਕਿਉਂਕਿ ਉਹ ਚੀਜ਼ ਉੱਦਾਂ ਹੋਈ ਹੀ ਨਹੀਂ, ਕਿਉਂਕਿ ਬਸ ਜੋ ਵੀ ਹੋ ਰਿਹਾ ਹੈ ਉਸ ਦੇ ਹੁਕਮ ਦੇ ਵਿੱਚ ਹੋ ਰਿਹਾ ਹੈ ਤੇ ਇਹਨੂੰ ਇਸ ਚੀਜ਼ ਨੂੰ ਆਪਾਂ ਮੰਨ ਲੈਂਦੇ ਹਾਂ, ਐਕਸੈਪਟ ਕਰ ਲੈਂਦੇ ਹਾਂ। ਤੇ ਹੁੰਦਾ ਹੈ ਗੁਰੂ ਦੀ ਬਾਣੀ ਦੇ ਦੁਆਰਾ ਜਦੋਂ ਕਿਰਪਾ ਹੁੰਦੀ ਹੈ, ਫਿਰ ਹੁਕਮ ਦੇ ਵਿੱਚ ਰਹਿਣਾ ਆਉਂਦਾ ਹੈ। ਤੇ ਉਹ ਉਦੋਂ ਹੋਏਗਾ ਜਦੋਂ ਗੁਰੂ ਦੀ ਬਾਣੀ ਨੂੰ ਸਮਝਾਂਗੇ, ਗੁਰੂ ਦੀ ਬਾਣੀ ਨੂੰ ਪੜ੍ਹਾਂਗੇ, ਗੁਰੂ ਦੀ ਬਾਣੀ ਨੂੰ ਸਮਝਾਂਗੇ, ਉਸ ਨੂੰ ਮੰਨਾਂਗੇ ਤੇ ਫਿਰ ਉਸ ਤੇ ਅਮਲ ਕਰਾਂਗੇ ਤੇ ਫਿਰ ਹਮੇਸ਼ਾ ਹੀ ਜਿਹੜੇ ਹੈ ਉਹ ਆਨੰਦ ਦੇ ਵਿੱਚ ਰਵਾਂਗੇ, ਹਰ ਹਾਲ ਦੇ ਵਿੱਚ ਸੁਖੀ ਰਵਾਂਗੇ, ਖੁਸ਼ ਰਵਾਂਗੇ, ਕਿਉਂਕਿ ਕਿਸੇ ਗੱਲ ਦਾ ਕੋਈ ਗਿਲਾ ਸ਼ਿਕਵਾ ਨਹੀਂ ਹੋਏਗਾ, ਨਾ ਹੀ ਕਿਸੇ ਇਨਸਾਨ ਨਾਲ ਕਿਸੇ ਗੱਲ ਦਾ ਕੋਈ ਗਿਲਾ ਤੇ ਨਾ ਹੀ ਉਸ ਪਰਮਾਤਮਾ ਦੇ ਨਾਲ।